ਮੈਂ ਸਾਰੇ ਜਿਮਾਂ ਦੀ ਗੱਲ ਨਹੀਂ ਕਰ ਰਿਹਾ ਔਰ ਮੈਂ ਕਿਸੇ ਕੰਟਰੋਵਰਸੀ 'ਚ ਵੀ ਨਹੀਂ ਪੈਣਾ ਚਾਹੁੰਦਾ, ਔਰ ਮੈਂ ਸਿਰਫ ਉਹ ਗੱਲ ਕਰ ਰਿਹਾ ਕਿ ਜੇ Gym ਜਿਹੜੇ ਅੱਜ ਖੁੱਲ੍ਹ ਰਹੇ ਨੇ, ਉਸ ਦੇ ਵਿੱਚ ਕਈ Gym ਐਸੇ ਨੇ ਜੋ ਅਨਪ੍ਰੋਫੈਸ਼ਨਲ ਲੋਕਾਂ ਦੁਆਰਾ ਖੋਲ੍ਹੇ ਜਾ ਰਹੇ ਨੇ ਸਿਰਫ ਪੈਸਾ ਕਮਾਉਣ ਲਈ, ਜਿਸ ਦਾ ਲੋਕਾਂ ਨੂੰ ਸਿਹਤ ਦਾ ਜ਼ਿਆਦਾ ਦਾ ਫਾਇਦਾ ਨਹੀਂ ਹੋਏਗਾ, ਲੇਕਿਨ ਜਿਨ੍ਹਾਂ ਨੇ Gym ਖੋਲ੍ਹੇ ਨੇ ਉਹ ਆਪਣੇ ਲਾਲਚ ਲਈ ਲੋਕਾਂ ਦੀ ਸਿਹਤ ਜ਼ਰੂਰ ਖਰਾਬ ਕਰ ਰਹੇ ਨੇ।
ਤਜਿੰਦਰ ਜੀ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਆ ਕਿ ਕੋਈ ਵੀ ਚੀਜ਼ ਖਾ ਸਕਦੇ ਹੋ, ਤੁਸੀਂ ਲੰਮੇ ਸਮੇਂ ਤੋਂ ਜਿਹੜਾ ਟ੍ਰੇਨਰ ਵੀ ਹੋ, ਬਾਡੀ ਬਿਲਡਿੰਗ ਦੇ ਵਿੱਚ ਵੀ ਤੁਸੀਂ ਨਾਮ ਕਮਾਇਆ, ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਦੇ ਰਹੇ ਹੋ?
ਕਿਸੇ ਵੀ ਡਾਈਟ ਦਾ ਪਰਹੇਜ਼ ਨਹੀਂ ਕਰਦਾ ਮੈਂ। ਬਹੁਤ ਐਕਸ ਮੈਂ ਬਹੁਤ ਚੀਜ਼ਾਂ ਖਾਂਦਾ। ਤੁਸੀਂ ਜੇ ਮੈਂ ਦੱਸਾਂਗਾ, ਕੋਲਡ ਡਰਿੰਕ ਨਹੀਂ ਲੋਕ ਅਵੋਇਡ ਕਰਦੇ ਨੇ, ਮੈਂ ਦੋ ਦੋ ਲੀਟਰ ਕੋਲਡ ਡਰਿੰਕ ਵੀ ਪੀ ਲੈਂਦਾ, ਮੈਂ ਮਿੱਠਾ ਵੀ ਖਾਂਦਾ, ਮੈਂ ਰੋਟੀ ਵੀ ਖਾਂਦਾ, ਮੈਂ ਚਾਹ ਵੀ ਬਹੁਤ ਪੀਂਦਾ। ਮੈਂ ਕਦੀ ਕਿਸੇ ਡਾਈਟ ਦਾ ਪਰਹੇਜ਼ ਨਹੀਂ ਕੀਤਾ। ਅਗਰ ਸਾਰੀ ਲਾਈਫ 'ਚ ਫਿਟ ਰਹਿਣਾ ਚਾਹੁੰਦੇ ਨੇ ਤਾਂ ਸਭ ਤੋਂ ਆਸਾਨ ਤਰੀਕੇ ਐਕਸਰਸਾਈਜ਼ ਦੇ ਲੱਭੋ। ਖੁਰਾਕ ਉਹ ਖਾਓ ਜਿਹੜੀ ਤੁਹਾਡੇ ਕੋਲ ਅਵੇਲੇਬਲ ਹੈ। ਕੋਈ ਡਾਈਟ ਪਲਾਨ ਫੋਲੋ ਨਹੀਂ ਕਰਨਾ ਚਾਹੀਦਾ ਜੇ ਤੁਹਾਡੀ ਕੋਈ ਪ੍ਰੋਫੈਸ਼ਨਲ ਅਪਰੋਚ ਨਹੀਂ ਹੈਗੀ, ਤਾਂ ਤੁਸੀਂ ਜੋ ਤੁਹਾਡੇ ਘਰੇ ਖਾਣਾ ਹੈਗਾ ਉਹਨੂੰ ਖਾਣੇ ਨੂੰ ਖਾਓ। ਪੇਟ ਦੀ ਐਕਸਰਸਾਈਜ਼ ਕਰੋ, ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰੋ। ਇੱਕ ਪ੍ਰੋਫੈਸ਼ਨਲ ਟ੍ਰੇਨਰ, ਜਿਹੜਾ ਪੁਰਾਣੇ ਟ੍ਰੇਨਰਸ ਨੇ ਜਿਨ੍ਹਾਂ ਨੇ ਬਹੁਤ ਵੱਡਾ ਟਾਈਮ ਸਾਡੀ ਫਿਟਨੈਸ ਇੰਡਸਟਰੀ 'ਚ ਲਾਇਆ ਹੈ, ਉਹਨਾਂ ਦੇ ਮੁਕਾਬਲੇ ਇਹ ਲੋ ਟ੍ਰੇਨਰ ਜਿਹੜੇ ਸਾਡੇ ਜਿੰਮਾਂ ਦੀ ਇਮੇਜ ਵੀ ਖਰਾਬ ਕਰਦੇ ਨੇ ਔਰ ਸਾਡੇ ਜਿਹੜੇ ਲੋਕ ਨੇ ਇਸ ਐਕਚੁਅਲ 'ਚ ਜਿਹੜਾ ਫਿਟ ਰਹਿਣਾ ਚਾਹੁੰਦੇ ਨੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਵੀ ਕਰਦੇ ਨੇ, ਕਿਉਂਕਿ ਉਹ ਲੋਕਾਂ ਨੂੰ ਐਕਸਪੀਰੀਅੰਸ ਨਹੀਂ ਹੈ, ਉਹ ਲੋਕ ਟ੍ਰੇਨਡ ਨਹੀਂ ਹੈ। ਨਵੇਂ ਟ੍ਰੇਨਰ ਜਿਹੜੇ ਕਮਰਸ਼ੀਅਲਾਈਜ਼ ਟ੍ਰੇਨਰ ਨੇ, ਜਿਹੜੇ ਛੋਟੇ ਛੋਟੇ ਕੋਰਸ ਕਰਕੇ Gym ਖੋਲ੍ਹ ਕੇ Gym ਦਾ ਨਾਮ ਬਦਨਾਮ ਕਰ ਰਹੇ ਨੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ, ਉਸ ਕਰਕੇ ਸਾਡਾ Gym ਵੀ ਬਦਨਾਮ ਹੈ, ਸਾਡੀ ਫਿਟਨੈਸ ਇੰਡਸਟਰੀ ਵੀ ਬਦਨਾਮ ਹੋ ਰਹੀ ਹੈ ਔਰ ਅਸੀਂ ਸਹੀ ਮਾਇਨੇ ਦੇ ਵਿੱਚ ਇੱਕ ਫਿਟਨੈਸ ਦਾ ਫਾਇਦਾ ਵੀ ਨਹੀਂ ਉਠਾ ਸਕਦੇ। ਇੱਕ ਚੰਗਾ ਟ੍ਰੇਨਰ ਤੁਹਾਨੂੰ ਸਾਰੀ ਜ਼ਿੰਦਗੀ ਫਿਟ ਰੱਖ ਸਕਦਾ, ਇੱਕ ਮਾੜਾ ਟ੍ਰੇਨਰ ਤੁਹਾਡੀ ਫਿਟਨੈਸ ਨੂੰ ਖਰਾਬ ਕਰਕੇ ਤੁਹਾਡੀ ਜ਼ਿੰਦਗੀ ਖਰਾਬ ਵੀ ਕਰ ਸਕਦਾ।
ਕਿ ਜਿਹੜੇ ਇਹ Gym ਨੇ ਜਾਂ Health ਕਲੱਬ ਨੇ, ਇੱਥੇ ਡਾਈਟ ਜਿਹੜੀ ਆ ਉਹਨਾਂ ਵੱਲੋਂ ਦਿੱਤੀ ਜਾਂਦੀ, ਸਪਲੀਮੈਂਟ ਤੇ ਸਟੀਰੋਇਡ ਜਿਹੜੇ ਨੇ ਉਹ ਦਿੱਤੇ ਜਾਂਦੇ, ਇਹ ਕਿੰਨੇ ਕੁ ਲਾਭਦਾਇਕ ਨੇ?
ਜੋ ਵੀ ਤੁਹਾਡੀ ਘਰ ਦੀ ਖੁਰਾਕ ਹੈ ਉਹਨੂੰ ਖਾ ਕੇ ਹਾਜ਼ਮ ਕਰਨ ਦੀ ਕੋਸ਼ਿਸ਼ ਕਰੋ। ਹਾਂ, ਜੇ ਤੁਸੀਂ ਕੋਈ ਪ੍ਰੋਫੈਸ਼ਨਲ ਅਪਰੋਚ ਰੱਖਦੇ ਹੋ, ਖਿਡਾਰੀ ਹੋ, ਤਾਂ ਉਸ ਦੇ ਵਿੱਚ ਤੁਸੀਂ ਕੋਈ ਡਾਈਟ ਪਲਾਨ, ਸਪਲੀਮੈਂਟ ਨੂੰ ਯੂਜ਼ ਕੀਤਾ ਜਾ ਸਕਦਾ, ਉਹ ਵੀ ਤਾਂ ਤੱਕ ਜਦ ਤੱਕ ਤੁਹਾਡਾ ਕੋਈ ਗੋਲ ਹੈ ਖੇਡ ਦੇ ਵਿੱਚ ਜਾਂ ਕਿਸੇ ਪ੍ਰੋਫੈਸ਼ਨਲ ਅਪਰੋਚ ਦੇ ਵਿੱਚ। ਅਦਰਵਾਈਜ਼ ਉਸ ਤੋਂ ਬਾਅਦ ਵੀ ਤੁਹਾਨੂੰ ਇੱਕ ਨਾਰਮਲ ਲਾਈਫ 'ਚ ਆਉਣਾ ਪਏਗਾ, ਉਸ 'ਤੇ ਆ ਕੇ ਤੁਹਾਨੂੰ ਇੱਕ ਡਾਈਟ, ਨਾਰਮਲ ਡਾਈਟ ਨੂੰ ਹੀ ਫੋਲੋ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ Nirpakh Post. ਦੋਸਤੋ, ਪੁਰਾਣੇ ਸਮੇਂ ਦੇ ਵਿੱਚ ਸਿਹਤ ਬਣਾਉਣ ਲਈ ਅਖਾੜੇ ਹੁੰਦੇ ਸੀ ਪਿੰਡਾਂ ਦੇ ਵਿੱਚ, ਲੋਕ ਡੰਡ ਬੈਠਕਾਂ ਮਾਰਦੇ ਸੀ, ਕੁਸ਼ਤੀਆਂ ਕਬੱਡੀਆਂ ਜਿਹੜੀਆਂ ਸੀ ਇਹ ਲੋਕਾਂ ਦੀ ਸਿਹਤ ਬਣਾਉਂਦੀਆਂ ਸੀ, ਲੋਕ ਦੌੜਦੇ ਸੀ। ਲੇਕਿਨ ਅੱਜ ਸਮਾਂ ਬਦਲ ਗਿਆ, ਲੋਕ ਸਿਹਤ ਬਣਾਉਣ ਵਾਸਤੇ Health ਕਲੱਬਾਂ ਵਿੱਚ ਜਾਂਦੇ ਨੇ, ਜਿੰਮਾਂ ਵਿੱਚ ਜਾਂਦੇ ਨੇ। ਇਹ Gym ਜਿਹੜੇ ਨੇ ਵੱਡੀਆਂ ਰਕਮਾਂ ਲੈ ਕੇ ਲੋਕਾਂ ਨੂੰ ਸਿਹਤ ਬਣਾਉਣ ਦਾ ਜਿਹੜਾ ਇਹ ਦਾਅਵਾ ਕਰਦੇ ਨੇ। ਤੇ ਅੱਜ ਸਾਡੇ ਨਾਲ ਨੇ ਤਜਿੰਦਰ ਸਿੰਘ ਬੌਬੀ, ਜਿਹੜੇ ਇੱਕ ਮੋਟੀਵੇਸ਼ਨਲ ਸਪੀਕਰ ਵੀ ਨੇ ਤੇ ਫਿਟਨੈਸ ਟ੍ਰੇਨਰ ਵੀ ਨੇ। ਇਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਇਹਨਾਂ ਤੋਂ ਜਾਣਾਂਗੇ ਕਿ Gym ਜਿਹੜੇ ਨੇ ਇਹ ਸੱਚਮੁੱਚ ਸਿਹਤ ਬਣਾ ਰਹੇ ਨੇ। ਉਸ ਤੋਂ ਪਹਿਲਾਂ ਮੈਂ ਇਹਨਾਂ ਬਾਰੇ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਛੇ ਵਰਲਡ ਰਿਕਾਰਡ ਬਣਾਏ ਨੇ, ਮਿਸਟਰ ਇੰਡੀਆ ਰਹੇ ਨੇ, ਮਿਸਟਰ ਪੰਜਾਬ ਰਹੇ ਨੇ ਤੇ ਮਾਸਟਰ ਟ੍ਰੇਨਿੰਗ ਤੇ ਮੋਟੀਵੇਸ਼ਨਲ ਸਪੀਕਰ। ਇਹ ਉੱਨੀ ਸੌ ਛਿਆਸੀ ਤੋਂ ਹੀ ਇਹ ਕੰਮ ਕਰਦੇ ਆ ਰਹੇ ਨੇ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜੇ ਅੱਜ ਦੇ ਕਲੱਬ ਨੇ ਜਾਂ Gym ਨੇ, ਇਹ ਕਿੰਨੇ ਕੁ ਕਾਰਗਰ ਸਾਬਤ ਹੋ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬੋਬੀ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ। Nirpakh Post ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਤੇਜਿੰਦਰ ਸਿੰਘ ਬੌਬੀ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ।
ਜਿਵੇਂ ਇੰਟਰੋ 'ਚ ਮੈਂ ਕਿਹਾ, ਸਭ ਤੋਂ ਪਹਿਲਾਂ ਸਵਾਲ ਇਹ ਹੀ ਹੈ ਕਿ ਜਿਹੜੇ ਅੱਜ Gym ਧੜਾ ਧੜ ਖੁੱਲ੍ਹ ਰਹੇ ਨੇ, ਹਰ ਪੰਜ ਸੌ ਮੀਟਰ ਤੋਂ ਬਾਅਦ Gym ਨਜ਼ਰ ਆਉਂਦਾ, Health ਕਲੱਬ ਖੋਲ੍ਹੇ ਜਾ ਰਹੇ ਨੇ, ਕੀ ਇਹ ਸੱਚਮੁੱਚ ਹੀ ਲੋਕਾਂ ਦੀ ਸਿਹਤ ਬਣਾ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਦੇਖੋ, ਅੱਜ ਜਿ ਸਾਡੀ ਲਾਈਫ ਇੰਨੀ ਭੱਜ ਨੱਠ ਵਾਲੀ ਹੋ ਗਈ ਕਿ ਹੁਣ ਸਾਡੇ ਕੋਲ ਗਰਾਊਂਡ ਵੀ ਨਹੀਂ ਰਹੇ ਓਨੇ ਕਿ ਅਸੀਂ ਜਾ ਕੇ ਗਰਾਊਂਡ 'ਚ ਐਕਸਰਸਾਈਜ਼ ਕਰੀਏ, ਔਰ ਅੱਜ ਬੰਦਿਆਂ ਕੋਲ ਇੰਨਾ ਟਾਈਮ ਵੀ ਨਹੀਂ ਰਿਹਾ ਕਿ ਉਹ ਆਪਣੇ ਸਰੀਰ ਵੱਲ ਧਿਆਨ ਦੇਣ, ਜਿਸ ਕਰਕੇ ਜਿੰਨੇ ਵੀ ਸ਼ਹਿਰ ਨੇ, ਨਵੇਂ ਨਵੇਂ ਸ਼ਹਿਰਾਂ ਦੇ ਵਿੱਚ Gym ਖੁੱਲ੍ਹ ਰਹੇ ਨੇ, Health ਕਲੱਬ ਖੁੱਲ੍ਹ ਰਹੇ ਨੇ।
ਹੂੰ ਬਿਲਕੁਲ।
ਜੋ Health ਕਲੱਬ ਖੁੱਲ੍ਹਣਾ, Gym ਖੁੱਲ੍ਹਣਾ, ਫਿਟਨੈਸ ਸੈਂਟਰ ਖੁੱਲ੍ਹਣਾ ਮਾੜੀ ਗੱਲ ਨਹੀਂ ਹੈ, ਬਹੁਤ ਚੰਗੀ ਗੱਲ ਹੈ ਉਹ ਤਾਂ ਜੇ ਸੱਚਮੁੱਚ ਸਾਨੂੰ Health ਕਲੱਬਾਂ ਤੋਂ ਕੁਝ ਫਾਇਦਾ ਹੋਏ।
ਹੂੰ
ਲੇਕਿਨ ਇੱਥੇ ਇੱਕ ਦੁੱਖ ਵਾਲੀ ਗੱਲ ਇਹ ਵੀ ਹੈ, ਮੈਂ ਸਾਰੇ ਜਿਮਾਂ ਦੀ ਗੱਲ ਨਹੀਂ ਕਰ ਰਿਹਾ ਔਰ ਮੈਂ ਕਿਸੇ ਕੰਟਰੋਵਰਸੀ 'ਚ ਵੀ ਨਹੀਂ ਪੈਣਾ ਚਾਹੁੰਦਾ, ਔਰ ਮੈਂ ਸਿਰਫ ਉਹ ਗੱਲ ਕਰ ਰਿਹਾ ਕਿ ਜੇ Gym ਜਿਹੜੇ ਅੱਜ ਖੁੱਲ੍ਹ ਰਹੇ ਨੇ ਉਸ ਦੇ ਵਿੱਚ ਕਈ Gym ਐਸੇ ਨੇ ਜੋ ਅਨਪ੍ਰੋਫੈਸ਼ਨਲ ਲੋਕਾਂ ਦੁਆਰਾ ਖੋਲ੍ਹੇ ਜਾ ਰਹੇ ਨੇ ਸਿਰਫ ਪੈਸਾ ਕਮਾਉਣ ਲਈ, ਜਿਸ ਦਾ ਲੋਕਾਂ ਨੂੰ ਸਿਹਤ ਦਾ ਜ਼ਿਆਦਾ ਦਾ ਫਾਇਦਾ ਨਹੀਂ ਹੋਏਗਾ, ਲੇਕਿਨ ਜਿਨ੍ਹਾਂ ਨੇ Gym ਖੋਲ੍ਹੇ ਨੇ ਉਹ ਆਪਣੇ ਲਾਲਚ ਲਈ ਲੋਕਾਂ ਦੀ ਸਿਹਤ ਜ਼ਰੂਰ ਖਰਾਬ ਕਰ ਰਹੇ ਨੇ। ਤਾਂ ਜਿਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹਦੇ ਨਾਲ ਜਿਹੜੇ ਚੰਗੇ Gym ਨੇ ਉਹਨਾਂ ਦੀ ਵੀ ਇਮੇਜ ਖਰਾਬ ਹੁੰਦੀ ਹੈ ਕਿ Gym, ਕਿਉਂਕਿ ਸਾਰੇ ਇੱਕੋ Gym 'ਚ ਗਿਣੇ ਜਾਂਦੇ ਨੇ ਕਿ ਵੀ ਉਸ Gym ਦੇ ਵਿੱਚ ਜਾ ਕੇ ਕਿਸੇ ਦਾ ਫਾਇਦਾ ਕੀ ਹੋਇਆ, ਕਿਸੇ ਦਾ ਨੁਕਸਾਨ ਕੀ ਹੋਇਆ। Gym ਜਿਹਦੇ 'ਚ ਸਾਡੀ ਜੋ ਗੌਰਮੈਂਟ ਹੈ ਜਾਂ ਸਾਡੀਆਂ ਜੋ ਸਾਡਾ ਸਿਸਟਮ ਹੈ, ਉਹਨਾਂ ਨੂੰ ਵੀ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ Gym ਖੁੱਲ੍ਹਦੇ ਨੇ ਉਹ ਜਿੰਮਾਂ ਨੂੰ ਖੋਲ੍ਹਣ ਦੇ ਲਈ ਕੋਈ ਇੱਕ ਐਸੀ ਸਰਕਾਰ ਪਾਲਿਸੀਜ਼ ਬਣਾਏ, ਐਸੀ ਕੋਈ ਨਿਯਮ ਬਣਾਏ ਕਿ ਕੋਈ ਵੀ Gym ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ ਨਾ ਖੁੱਲ੍ਹੇ, ਔਰ ਜੇ ਕੋਈ ਖੁੱਲ੍ਹਦਾ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਨਿਯਮ ਪੂਰੇ ਕਰਨੇ ਚਾਹੀਦੇ ਨੇ ਤਾਂ ਕਿ ਉੱਥੇ ਅੱਛੇ ਕੋਚ ਹੋਣ, ਅੱਛਾ ਸਿਸਟਮ ਹੋਏ ਔਰ ਵਾਕਿਆ 'ਚ ਹੀ ਜਿਹੜੇ ਲੋਕ Gym ਜਾ ਕੇ ਆਪਣੀ ਫਿਟਨੈਸ ਨੂੰ ਇੰਪਰੂਵ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਫਾਇਦਾ ਹੋਏ। ਲੇਕਿਨ ਅੱਜ ਦੇ ਟਾਈਮ ਜ਼ਿਆਦਾਤਰ ਲੋਕਾਂ ਨੂੰ Gym ਜਾ ਕੇ ਉਹਨਾਂ ਦੀ ਸਿਹਤ ਖਰਾਬ ਹੀ ਹੋ ਰਹੀ ਹੈ, ਨਾ ਕਿ ਉਹਨਾਂ ਦੀ Gym ਜਾ ਕੇ ਸਿਹਤ ਬਣ ਰਹੀ ਹੈ। ਜਿਸ ਦੇ ਬਾਰੇ ਜਿੱਦਾਂ ਜਿੱਦਾਂ ਸਾਡੀ ਇੰਟਰਵਿਊ ਅੱਗੇ ਚੱਲੇਗੀ ਮੈਂ ਜ਼ਰੂਰ ਦੱਸਾਂਗਾ ਕਿ ਜਿੰਮਾਂ ਦੇ ਅੱਜ ਦੀ ਡੇਟ ਦੇ ਵਿੱਚ ਜ਼ਿਆਦਾ Gym ਖੁੱਲ੍ਹਣ ਦੇ ਕੀ ਨੁਕਸਾਨ ਤੇ ਕੀ ਫਾਇਦੇ ਹੋ ਰਹੇ ਹਨ।
ਤੁਸੀਂ ਕਿਹਾ ਕਿ Gym ਜਿਹੜੇ ਨੇ ਸਿਹਤ ਖਰਾਬ ਕਰ ਰਹੇ ਨੇ, ਫਿਰ ਨਾਲ ਤੁਸੀਂ ਕਿਹਾ ਕਿ ਜਿਹੜੇ ਅੱਛੇ ਕੋਚ ਹੋਣੇ ਚਾਹੀਦੇ। ਅੱਛੇ ਕੋਚ ਜਿਹੜੇ ਨੇ, ਉਹਨਾਂ ਦਾ ਮਾਪਦੰਡ ਕੀ ਹੋਏਗਾ? ਉਹ ਕੀ ਡਿਗਰੀ ਹੋਏਗੀ ਉਹਨਾਂ ਕੋਲੇ? ਟ੍ਰੇਨਿੰਗ ਲਈ ਕੀ ਸਰਟੀਫਿਕੇਟ ਹੋਏਗਾ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਜਦ ਜਿਹੜੇ ਸਾਡੇ ਫਿਟਨੈਸ ਟ੍ਰੇਨਰਸ ਨੇ ਜਾਂ Health ਕਲੱਬ ਦੇ ਜੋ ਟ੍ਰੇਨਰਸ ਹੁੰਦੇ ਨੇ, ਅੱਜ ਕੱਲ੍ਹ ਸਰਕਾਰ ਦਾ ਇਹਦੇ 'ਚ ਕੋਈ ਜ਼ਿਆਦਾ ਵੱਡਾ ਇਨਵੋਲਵੇਸ਼ਨ ਜਾਂ ਰੋਲ ਨਹੀਂ ਹੈ। ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ ਕਿ ਜਿਹੜੇ Gym ਔਰ Health ਕਲੱਬ ਖੁੱਲ੍ਹਦੇ ਨੇ, ਉਹਨਾਂ ਵਿੱਚ ਜਿਹੜੇ ਟ੍ਰੇਨਰ ਨੇ ਉਹਨਾਂ ਲਈ ਕੀ ਡਿਗਰੀ ਅਤੇ ਕੀ ਡਿਪਲੋਮਾ ਹੋਏ, ਜਿਹਦੇ ਕਰਕੇ ਅੱਜ ਹਰ ਇੱਕ ਬੰਦਾ ਜਿਸ ਕੋਲ ਕੋਈ ਕੰਮ ਨਹੀਂ ਹੈ ਜਾਂ ਜੋ ਚਾਰ ਛੇ ਮਹੀਨੇ ਐਕਸਰਸਾਈਜ਼ ਕਰਦਾ, ਸਰਟੀਫਾਈਡ ਕੋਰਸ ਕਰਕੇ ਉਹ ਟ੍ਰੇਨਰ ਬਣ ਰਿਹਾ, ਔਰ ਉਹਨਾਂ ਦੀ ਜਿੰਨਾ ਕੁ ਘੱਟ ਐਕਸਪੀਰੀਅੰਸ ਹੋਣ ਕਰਕੇ ਔਰ ਉਹਨਾਂ ਦਾ ਕੰਮ ਸਿਰਫ ਇਹ ਹੁੰਦਾ ਕਿ ਉਹਨਾਂ ਨੇ ਸਿਰਫ ਪੈਸਾ ਕਮਾਉਣ ਦੇ ਲਈ ਟ੍ਰੇਨਿੰਗ ਕੀਤੀ ਹੁੰਦੀ ਹੈ, ਔਰ ਸਰਟੀਫਾਈਡ ਟ੍ਰੇਨਰ ਉਹ ਸਿਰਫ ਪੈਸਾ ਜਾਂ ਕਮਰਸ਼ੀਅਲਾਈਜ਼ ਤਰੀਕੇ ਨਾਲ ਇਸ ਫੀਲਡ 'ਚ ਆਏ ਹੁੰਦੇ ਨੇ, ਜਿਹਦੇ ਕਰਕੇ ਉਹ ਜਿੰਨਾ ਫਾਇਦਾ ਇੱਕ ਪ੍ਰੋਫੈਸ਼ਨਲ ਟ੍ਰੇਨਰ, ਜਿਹੜਾ ਪੁਰਾਣੇ ਟ੍ਰੇਨਰਸ ਨੇ ਜਿਨ੍ਹਾਂ ਨੇ ਬਹੁਤ ਵੱਡਾ ਟਾਈਮ ਸਾਡੀ ਫਿਟਨੈਸ ਇੰਡਸਟਰੀ 'ਚ ਲਾਇਆ ਹੈ, ਉਹਨਾਂ ਦੇ ਮੁਕਾਬਲੇ ਇਹ ਲੋ ਟ੍ਰੇਨਰ ਜਿਹੜੇ ਸਾਡੇ ਜਿੰਮਾਂ ਦੀ ਇਮੇਜ ਵੀ ਖਰਾਬ ਕਰਦੇ ਨੇ ਔਰ ਸਾਡੇ ਜਿਹੜੇ ਲੋਕ ਨੇ ਇਸ ਐਕਚੁਅਲ 'ਚ ਜਿਹੜਾ ਫਿਟ ਰਹਿਣਾ ਚਾਹੁੰਦੇ ਨੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਵੀ ਕਰਦੇ ਨੇ, ਕਿਉਂਕਿ ਉਹ ਲੋਕਾਂ ਨੂੰ ਐਕਸਪੀਰੀਅੰਸ ਨਹੀਂ ਹੈ, ਉਹ ਲੋਕ ਟ੍ਰੇਨਡ ਨਹੀਂ ਹੈ, ਜਿਹਦੇ ਕਰਕੇ ਸਾਡੇ ਸਾਰੇ ਜਿੰਮਾਂ ਦੀ ਜਿਹੜੀ ਇਮੇਜ ਆ ਉਹ ਖਰਾਬ ਹੋ ਰਹੀ ਹੈ। ਔਰ ਜੇ ਸੱਚਮੁੱਚ ਤੁਸੀਂ ਕਿਸੇ Gym 'ਚ ਜਾ ਕੇ ਫਾਇਦਾ ਚੁੱਕਣਾ ਚਾਹੁੰਦੇ ਹੋ, ਕਿ Gym 'ਚ ਜਾ ਕੇ ਫਿਟ ਰਹਿਣਾ ਚਾਹੁੰਦੇ ਹੋ, ਤਾਂ ਤੁਹਾਨੂੰ ਕੁਝ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਹ ਦੇਖੋ ਕਿ ਜਿਹੜੇ ਉੱਥੇ ਫਿਟਨੈਸ ਟ੍ਰੇਨਰ ਨੇ, Gym ਜਿਹੜੇ Gym ਓਨਰ ਜਾਂ ਟ੍ਰੇਨਰ ਨੇ, ਉਹਨਾਂ ਦਾ ਐਕਸਪੀਰੀਅੰਸ ਚੈੱਕ ਕਰੋ ਔਰ ਸਭ ਤੋਂ ਉਸ ਤੋਂ ਬਾਅਦ ਜਾ ਕੇ ਤੁਸੀਂ ਉਹਨਾਂ ਨੂੰ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਦੱਸੋ ਕਿ ਸਾਡੀ ਆਹ ਜ਼ਰੂਰਤ ਹੈ, ਅਸੀਂ ਇਸ ਜ਼ਰੂਰਤ ਦੇ ਲਈ ਐਕਸਰਸਾਈਜ਼ ਕਰਨੀ ਹੈ, ਤਾਂ ਜਾ ਕੇ ਤੁਹਾਨੂੰ ਸਿਹਤ ਦਾ ਤੁਹਾਡਾ ਫਾਇਦਾ ਹੋ ਸਕਦਾ। ਅਦਰਵਾਈਜ਼ ਨਵੇਂ ਟ੍ਰੇਨਰ ਜਿਹੜੇ ਕਮਰਸ਼ੀਅਲਾਈਜ਼ ਟ੍ਰੇਨਰ ਨੇ, ਜਿਹੜੇ ਛੋਟੇ ਛੋਟੇ ਕੋਰਸ ਕਰਕੇ Gym ਖੋਲ੍ਹ ਕੇ Gym ਦਾ ਨਾਮ ਬਦਨਾਮ ਕਰ ਰਹੇ ਨੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ, ਉਸ ਕਰਕੇ ਸਾਡਾ Gym ਵੀ ਬਦਨਾਮ ਹੈ, ਸਾਡੀ ਫਿਟਨੈਸ ਇੰਡਸਟਰੀ ਵੀ ਬਦਨਾਮ ਹੋ ਰਹੀ ਹੈ ਔਰ ਅਸੀਂ ਸਹੀ ਮਾਇਨੇ ਦੇ ਵਿੱਚ ਇੱਕ ਫਿਟਨੈਸ ਦਾ ਫਾਇਦਾ ਵੀ ਨਹੀਂ ਉਠਾ ਸਕਦੇ। ਇੱਕ ਚੰਗਾ ਟ੍ਰੇਨਰ ਤੁਹਾਨੂੰ ਸਾਰੀ ਜ਼ਿੰਦਗੀ ਫਿਟ ਰੱਖ ਸਕਦਾ, ਇੱਕ ਮਾੜਾ ਟ੍ਰੇਨਰ ਤੁਹਾਡੀ ਫਿਟਨੈਸ ਨੂੰ ਖਰਾਬ ਕਰਕੇ ਤੁਹਾਡੀ ਜ਼ਿੰਦਗੀ ਖਰਾਬ ਵੀ ਕਰ ਸਕਦਾ।
ਆਮ ਬੰਦੇ ਨੂੰ ਕਿਵੇਂ ਪਤਾ ਲੱਗੇਗਾ ਕਿ ਅੱਛਾ ਟ੍ਰੇਨਰ ਹੈ ਜਾਂ ਮਾੜਾ ਟ੍ਰੇਨਰ? ਆਮ ਬੰਦੇ ਨੂੰ ਤਾਂ ਪਤਾ ਨਹੀਂ ਲੱਗ ਸਕਦਾ।
ਇਹ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਦੇਖੋ, ਜਦੋਂ ਵੀ ਤੁਸੀਂ ਅੱਜ ਅੱਜ ਹਰ ਚੀਜ਼ ਦੇ ਵਿੱਚ ਡੁਪਲੀਕੇਸੀ ਹੈ, ਅੱਜ ਹਰ ਚੀਜ਼ ਦੇ ਵਿੱਚ ਹੇਰਾਫੇਰੀ ਹੈ, ਅੱਜ ਹਰ ਚੀਜ਼ ਦੇ ਵਿੱਚ ਦੂਸਰਾ ਬੰਦਾ ਤੁਹਾਨੂੰ ਲੁੱਟ ਖਸੁੱਟ ਕਰਨ ਲਈ ਤਿਆਰ ਬੈਠਾ ਹੈ। ਉਹੀ ਚੀਜ਼ ਹੈ ਕਿ ਜੇ ਤੁਸੀਂ ਕੋਈ Gym ਜੁਆਇਨ ਕਰਨਾ ਹੈ ਜਾਂ ਐਕਸਰਸਾਈਜ਼ ਕਰਨੀ ਹੈ ਕਿਸੇ Gym ਜਾਂ ਫਿਟਨੈਸ ਸੈਂਟਰ 'ਚ, ਤਾਂ ਤੁਹਾਨੂੰ ਕੁਝ ਚੀਜ਼ਾਂ ਦਾ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਔਰ ਬਹਿਕਾਵੇ 'ਚ ਨਾ ਆਓ। ਜੋ ਤੁਹਾਡੀ ਜ਼ਰੂਰਤ ਹੈ, ਜੋ ਤੁਸੀਂ ਆਪਣੇ ਆਪ ਨੂੰ ਫਿਟ ਰੱਖਣਾ ਹੈ, ਚਾਹੇ ਪਹਿਲਾਂ ਆਪਣੀ ਬਾਡੀ ਬਿਲਡ ਕਰਨੀ ਹੈ ਜਾਂ ਫਿਟਨੈਸ ਹੈ, ਤਾਂ ਉਸ ਦੇ ਹਿਸਾਬ ਨਾਲ ਉਸ ਆਪਣੇ ਟ੍ਰੇਨਰ ਨੂੰ ਦੱਸੋ ਕਿ ਵੀ ਮੇਰੀ ਆਹ ਜ਼ਰੂਰਤ ਹੈ, ਮੈਨੂੰ ਆਹ ਪ੍ਰੋਬਲਮ ਹੈ ਔਰ ਮੇਰੇ ਕੋਲ ਆਹ ਖੁਰਾਕ ਹੈ, ਮੇਰੇ ਕੋਲ ਇੰਨਾ ਸਮਾਂ ਹੈ, ਤਾਂ ਉਸ ਦੇ ਹਿਸਾਬ ਨਾਲ ਤੁਸੀਂ ਆਪਣਾ ਸ਼ਡਿਊਲ ਬਣਾਓ ਔਰ ਸੌਖੇ ਤਰੀਕੇ ਲੱਭੋ ਐਕਸਰਸਾਈਜ਼ ਦੇ, ਤਾਂ ਕਿ ਤੁਸੀਂ ਲੰਬੇ ਸਮੇਂ ਤੱਕ ਫਿਟ ਰਹਿ ਸਕੋ। ਜਲਦਬਾਜ਼ੀ ਦੇ ਚੱਕਰ 'ਚ ਨਾ ਪਾਓ, ਜਲਦੀ ਵਜ਼ਨ ਘਟਾਉਣ ਦੇ, ਜਲਦੀ ਵਜ਼ਨ ਵਧਾਉਣ ਦੇ ਜਾਂ ਸ਼ਾਰਟਕਟ ਮਾਰਨ ਦੇ ਚੱਕਰ 'ਚ ਰਹੋਗੇ ਤਾਂ ਤੁਹਾਡੀ ਸਿਹਤ ਖਰਾਬ ਹੋਏਗੀ। ਤਾਂ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤਾਂ ਕਿ ਤੁਹਾਡੀ ਸਿਹਤ ਦਾ ਤੁਸੀਂ ਐਕਚੁਅਲ 'ਚ Gym ਦਾ ਫਾਇਦਾ ਚੱਕ ਕੇ ਆਪਣੀ ਫਿਟਨੈਸ ਦਾ ਲਾਈਫ ਟਾਈਮ ਇੰਜੋਏ ਕਰ ਸਕੋ।
ਤਜਿੰਦਰ ਜੀ, ਇੱਕ ਹੋਰ ਚੀਜ਼ ਵੇਖਣ ਵਿੱਚ ਮਿਲਦੀ ਆ ਕਿ ਜਿਹੜੇ ਇਹ Gym ਨੇ ਜਾਂ Health ਕਲੱਬ ਨੇ, ਇੱਥੇ ਡਾਈਟ ਜਿਹੜੀ ਆ ਉਹਨਾਂ ਵੱਲੋਂ ਦਿੱਤੀ ਜਾਂਦੀ, ਸਪਲੀਮੈਂਟ ਤੇ ਸਟੀਰੋਇਡ ਜਿਹੜੇ ਨੇ ਉਹ ਦਿੱਤੇ ਜਾਂਦੇ, ਇਹ ਕਿੰਨੇ ਕੁ ਲਾਭਦਾਇਕ ਨੇ?
ਦੇਖੋ, ਅਸੀਂ ਮੈਂ ਪਹਿਲਾਂ ਵੀ ਦੱਸਿਆ ਕਿ ਕੁਝ Gym ਚੰਗੇ ਵੀ ਹੈਗੇ ਨੇ, ਚੰਗੇ ਟ੍ਰੇਨਰ ਵੀ ਹੈਗੇ ਨੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜੋ Gym ਚੱਲ ਰਹੇ ਨੇ ਉਹ ਜ਼ਿਆਦਾਤਰ ਕਮਰਸ਼ੀਅਲਾਈਜ਼ ਚੱਲ ਰਹੇ ਨੇ, ਇਨਵੈਸਟਮੈਂਟ ਹੋਈ ਹੋਈਆਂ ਨੇ ਉਹਦੇ 'ਚ ਵੱਡੇ ਵੱਡੀਆਂ, ਤੇ ਉਹ ਲੋਕ ਪੈਸਾ ਕਮਾਉਣ ਦਾ ਫਸਟ ਤਰੀਕਾ ਲੱਭਦੇ ਨੇ। ਜਿਸ ਦੇ ਵਿੱਚ ਜਦੋਂ ਵੀ ਤੁਸੀਂ ਕੋਈ Gym ਜੁਆਇਨ ਕਰਦਾ ਕੋਈ ਵੀ ਬੰਦਾ, ਤਾਂ Gym ਦੇ ਵਿੱਚ ਜਾਂਦੇ ਹਾਂ ਤਾਂ ਸਾਡੀ ਜੋ ਐਕਚੁਅਲ ਜ਼ਰੂਰਤ ਹੁੰਦੀ ਹੈ, ਸਾਨੂੰ ਉੱਥੋਂ ਭਟਕਾ ਕੇ ਚੰਗੀ ਬਾਡੀ ਬਣਾਉਣ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਕਿ ਤੁਸੀਂ ਚੰਗੀ ਬਾਡੀ ਬਿਲਡ ਕਰੋ, ਮਸਲ ਬਿਲਡ ਕਰੋ। ਤਾਂ ਉਹਦੇ ਲਈ ਕੀ ਕਰਦੇ ਨੇ, ਸਾਡੀ ਰੋਟੀ ਬੰਦ ਕਰਵਾ ਦਿੰਦੇ ਨੇ, ਸਾਨੂੰ ਦੁੱਧ ਬੰਦ ਕਰਵਾ ਦਿੰਦੇ ਨੇ, ਸਾਡਾ ਘਿਓ ਬੰਦ ਕਰਵਾ ਦਿੰਦੇ ਨੇ, ਜੋ ਕਿ ਸਾਡੀ ਟ੍ਰੈਡੀਸ਼ਨਲ ਡਾਈਟ ਹੈ। ਉਹ ਇਹ ਡਾਈਟ ਬੰਦ ਕਰਵਾ ਦੇਣਗੇ ਤਾਂ ਨੈਚੁਰਲੀ ਗੱਲ ਹੈ ਕਿ ਸਾਨੂੰ ਜਿਹੜੀ ਇਹਨਾਂ ਦੀ ਕਮੀ ਹੋਏਗੀ ਉਹ ਕਮੀ ਅਸੀਂ ਕਿੱਥੋਂ ਪੂਰੀ ਕਰਾਂਗੇ? ਉਹ ਕਮੀ ਅਸੀਂ ਇਹਨਾਂ ਦੇ ਜੋ ਸਾਡੇ Gym ਵਾਲੇ ਨੇ ਜਾਂ ਟ੍ਰੇਨਰ ਨੇ ਜਾਂ ਨਿਊਟ੍ਰੀਸ਼ਨਿਸਟ ਨੇ, ਡਾਈਟੀਸ਼ਨਿਸਟ ਨੇ, ਉਹ ਸਾਨੂੰ ਇੱਕ ਡਾਈਟ ਪਲਾਨ ਦੇਣਗੇ। ਉਹ ਡਾਈਟ ਪਲਾਨ ਦੇ ਵਿੱਚ ਉਹ ਡਾਈਟ ਹੋਏਗੀ ਜਿਹੜੀ ਜਾਂ ਤਾਂ ਬਾਹਰ ਦੀ ਕੰਪਨੀਆਂ ਵੱਲੋਂ ਇੱਥੇ ਇੰਡੀਆ 'ਚ ਪ੍ਰਮੋਟ ਕੀਤੀ ਗਈ ਹੈ ਜਾਂ ਜਿਹੜੇ Gym ਦੇ ਵਿੱਚ Gym ਚਲਾ ਰਹੇ ਨੇ ਉਹਨਾਂ ਦਾ ਉਹਦੇ 'ਚ ਕੋਈ ਫਾਇਦਾ ਹੈ, ਤੇ ਜਿਸ ਕਰਕੇ ਉਹ ਆਪਣਾ ਫਾਇਦਾ ਤਾਂ ਕਰ ਰਹੇ ਨੇ, ਲੇਕਿਨ ਜਿਹੜੇ ਬੰਦੇ ਨੂੰ ਉਹ ਡਾਈਟ ਦੇ ਰਹੇ ਨੇ ਆਹ ਚੀਜ਼ਾਂ ਛੁਡਵਾ ਕੇ, ਉਹ ਜ਼ਿਆਦਾ ਲੰਬੇ ਤੱਕ ਲੰਬੇ ਸਮੇਂ ਤੱਕ ਐਕਸਰਸਾਈਜ਼ ਨੂੰ ਕੰਟੀਨਿਊ ਨਹੀਂ ਕਰ ਸਕੇਗਾ ਔਰ ਉਹਦੀ ਸਿਹਤ ਦਾ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਏਗਾ, ਕਿਉਂਕਿ ਖੁਰਾਕ ਛੱਡਣਾ ਹੱਲ ਨਹੀਂ ਹੈਗਾ, ਖੁਰਾਕ ਨੂੰ ਹਾਜ਼ਮ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜੋ ਅੱਜ ਦੇ Gym ਔਰ Gym ਟ੍ਰੇਨਰ ਨਹੀਂ ਕਰ ਰਹੇ। ਉਹ ਲੋਕ ਕੀ ਕਰਦੇ ਨੇ ਕਿ ਮਹਿੰਗੀਆਂ ਮਹਿੰਗੀਆਂ ਡਾਈਟ ਪਲਾਨ, ਸਪਲੀਮੈਂਟਸ ਉਹਨੂੰ ਰਿਕਮੈਂਡ ਕਰਦੇ ਨੇ, ਜਿਹਨੂੰ ਅਸੀਂ ਜ਼ਿਆਦਾ ਲੰਬੇ ਸਮੇਂ ਤੱਕ ਮੇਨਟੇਨ ਨਹੀਂ ਕਰ ਸਕਦੇ ਔਰ ਚਾਰ ਛੇ ਮਹੀਨੇ ਬਾਅਦ ਅਸੀਂ Gym ਛੱਡ ਕੇ ਆਪਣੇ ਫਿਟਨੈਸ ਦੇ ਗੋਲ ਤੋਂ ਦੂਰ ਹੋ ਜਾਂਦੇ ਹਾਂ। ਤਾਂ ਇਹਨਾਂ ਚੀਜ਼ਾਂ ਤੋਂ ਬਚੋ ਔਰ ਜੋ ਤੁਹਾਡੀ ਨੈਚੁਰਲ ਖੁਰਾਕ ਹੈ, ਵਧੀਆ ਖੁਰਾਕ ਖਾਓ, ਜੋ ਵੀ ਤੁਹਾਡੀ ਘਰ ਦੀ ਖੁਰਾਕ ਹੈ ਉਹਨੂੰ ਖਾ ਕੇ ਹਾਜ਼ਮ ਕਰਨ ਦੀ ਕੋਸ਼ਿਸ਼ ਕਰੋ। ਹਾਂ, ਜੇ ਤੁਸੀਂ ਕੋਈ ਪ੍ਰੋਫੈਸ਼ਨਲ ਅਪਰੋਚ ਰੱਖਦੇ ਹੋ, ਖਿਡਾਰੀ ਹੋ, ਤਾਂ ਉਸ ਦੇ ਵਿੱਚ ਤੁਸੀਂ ਕੋਈ ਡਾਈਟ ਪਲਾਨ, ਸਪਲੀਮੈਂਟ ਨੂੰ ਯੂਜ਼ ਕੀਤਾ ਜਾ ਸਕਦਾ, ਉਹ ਵੀ ਤਾਂ ਤੱਕ ਜਦ ਤੱਕ ਤੁਹਾਡਾ ਕੋਈ ਗੋਲ ਹੈ ਖੇਡ ਦੇ ਵਿੱਚ ਜਾਂ ਕਿਸੇ ਪ੍ਰੋਫੈਸ਼ਨਲ ਅਪਰੋਚ ਦੇ ਵਿੱਚ। ਅਦਰਵਾਈਜ਼ ਉਸ ਤੋਂ ਬਾਅਦ ਵੀ ਤੁਹਾਨੂੰ ਇੱਕ ਨਾਰਮਲ ਲਾਈਫ 'ਚ ਆਉਣਾ ਪਏਗਾ, ਉਸ ਤੇ ਆ ਕੇ ਤੁਹਾਨੂੰ ਇੱਕ ਡਾਈਟ, ਨਾਰਮਲ ਡਾਈਟ ਨੂੰ ਹੀ ਫੋਲੋ ਕਰਨਾ ਹੈ। ਸਭ ਤੋਂ ਮੇਨ ਹੈਗਾ ਤੁਹਾਡਾ ਡਾਈਜੈਸਟਿਵ ਸਿਸਟਮ, ਉਸ ਨੂੰ ਮਜ਼ਬੂਤ ਕਰਨ ਦੇ ਲਈ ਆਪਣੇ ਟ੍ਰੇਨਰਸ ਨੂੰ ਦੱਸੋ, ਉਸ ਤੋਂ ਮਜ਼ਬੂਤ ਕਰਨ ਲਈ ਆਪਣੇ ਟ੍ਰੇਨਰ ਨਾਲ ਡਿਸਕਸ ਕਰੋ ਤੇ ਸੌਖੀਆਂ ਐਕਸਰਸਾਈਜ਼ਾਂ ਲੱਭ ਕੇ ਆਪਣੇ ਡਾਈਜੈਸਟਿਵ ਸਿਸਟਮ ਨੂੰ ਠੀਕ ਕਰਕੇ Health ਦਾ ਇੰਜੋਏ ਕਰੋ, ਬਿਮਾਰੀਆਂ ਦੂਰ ਕਰੋ, ਤਾਂ ਹੀ ਤੁਸੀਂ ਸਾਰੀ ਜ਼ਿੰਦਗੀ ਫਿਟਨੈਸ ਦਾ ਇੰਜੋਏ ਕਰ ਸਕਦੇ ਹੋ।
ਤਜਿੰਦਰ ਜੀ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਆ ਕਿ ਕੋਈ ਵੀ ਚੀਜ਼ ਖਾ ਸਕਦੇ ਹੋ, ਤੁਸੀਂ ਲੰਮੇ ਸਮੇਂ ਤੋਂ ਜਿਹੜਾ ਟ੍ਰੇਨਰ ਵੀ ਹੋ, ਬਾਡੀ ਬਿਲਡਿੰਗ ਦੇ ਵਿੱਚ ਵੀ ਤੁਸੀਂ ਨਾਮ ਕਮਾਇਆ, ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਦੇ ਰਹੇ ਹੋ?
ਮੈਂ ਤੁਹਾਨੂੰ ਦੱਸਾਂਗਾ ਤਾਂ ਮੈਂ ਦੇਖੋ ਕਿਸੇ ਵੀ ਡਾਈਟ ਦਾ ਪਰਹੇਜ਼ ਨਹੀਂ ਕਰਦਾ। ਮੈਂ ਬਹੁਤ ਐਕਸ ਮੈਂ ਬਹੁਤ ਚੀਜ਼ਾਂ ਖਾਂਦਾ। ਤੁਸੀਂ ਜੇ ਮੈਂ ਦੱਸਾਂਗਾ, ਕੋਲਡ ਡਰਿੰਕ ਨਹੀਂ ਲੋਕ ਅਵੋਇਡ ਕਰਦੇ ਨੇ, ਮੈਂ ਦੋ ਦੋ ਲੀਟਰ ਕੋਲਡ ਡਰਿੰਕ ਵੀ ਪੀ ਲੈਂਦਾ, ਮੈਂ ਮਿੱਠਾ ਵੀ ਖਾਂਦਾ, ਮੈਂ ਰੋਟੀ ਵੀ ਖਾਂਦਾ, ਮੈਂ ਚਾਹ ਵੀ ਬਹੁਤ ਪੀਂਦਾ। ਮੈਂ ਕਦੀ ਕਿਸੇ ਡਾਈਟ ਦਾ ਪਰਹੇਜ਼ ਨਹੀਂ ਕੀਤਾ। ਮੈਂ ਜੋ ਵੀ ਖਾਂਦਾ ਉਹਨੂੰ ਹਾਜ਼ਮ ਕਰਦਾ, ਕਿਉਂਕਿ ਮੇਰਾ ਡਾਈਜੈਸਟਿਵ ਸਿਸਟਮ ਬਹੁਤ ਮਜ਼ਬੂਤ ਬਣਾਇਆ ਮੈਂ, ਜਿਸ ਕਰਕੇ ਮੈਨੂੰ ਖੁਰਾਕ ਦੇ ਖੁਰਾਕ ਨੂੰ ਕਿਹੜੀ ਨੂੰ ਖਾਣਾ, ਕਿਹਨੂੰ ਨਹੀਂ ਖਾਣਾ, ਸੋਚਣਾ ਨਹੀਂ ਪੈਂਦਾ। ਤਾਂ ਹੀ ਮੈਂ ਲੰਬੇ ਸਮੇਂ ਤੱਕ ਆਪਣੇ ਆਪ ਨੂੰ ਫਿਟ ਰੱਖਿਆ ਹੋਇਆ। ਅਦਰਵਾਈਜ਼ ਜੇ ਤੁਸੀਂ ਆਪਣੇ ਡਾਈਜੈਸਟਿਵ ਸਿਸਟਮ ਨੂੰ ਠੀਕ ਨਹੀਂ ਰੱਖੋਗੇ ਤਾਂ ਤੁਹਾਡੇ ਲਈ ਕੋਈ ਵੀ ਖੁਰਾਕ ਨੁਕਸਾਨ ਕਰ ਸਕਦੀ ਹੈ, ਚਾਹੇ ਉਹ ਜਿਹੜੀ ਮਰਜ਼ੀ ਖੁਰਾਕ ਹੋਵੇ। ਇਸ ਲਈ ਖੁਰਾਕ ਦਾ ਇੰਨਾ ਧਿਆਨ ਨਾ ਦੇ ਕੇ ਆਪਣੇ ਹਾਜ਼ਮੇ ਵੱਲ ਧਿਆਨ ਦਿਓ। ਜੇ ਤੁਹਾਡਾ ਹਾਜ਼ਮਾ ਮਜ਼ਬੂਤ ਹੋਏਗਾ ਤੇ ਤੁਹਾਨੂੰ ਖੁਰਾਕ ਦੇ ਔਰ ਖਾਣ ਦੀ ਕਿਸੇ ਡਾਈਟ ਬਾਰੇ ਸੋਚਣਾ ਨਹੀਂ ਪਏਗਾ ਔਰ ਤੁਸੀਂ ਫਿਟਨੈਸ ਦਾ ਪੂਰਾ ਇੰਜੋਏ ਕਰ ਸਕਦੇ ਹੋ।
ਤਜਿੰਦਰ ਜੀ, ਜਿਵੇਂ ਤੁਸੀਂ ਕਿਹਾ ਵੀ ਕੋਈ ਵੀ ਜਿਹੜੀ ਖੁਰਾਕ ਖਾ ਕੇ ਉਹਨੂੰ ਹਜ਼ਮ ਕਰਨ ਵਾਸਤੇ ਸਾਡਾ ਸਰੀਰ ਜਿਹੜਾ ਆ ਉਹ ਉਸ ਢੰਗ ਦਾ ਬਣਾਉਣਾ ਚਾਹੀਦਾ, ਕਿ ਸਾਰੇ ਲੋਕ ਹੀ ਇਸ ਤਰ੍ਹਾਂ ਦਾ ਸਰੀਰ ਬਣਾ ਸਕਦੇ ਆ?
ਐਕਚੁਅਲੀ ਕੀ ਹੋਇਆ ਕਿ ਸਾਡੇ ਅੱਜ ਦੀ ਜਿਹੜੀ ਫਿਟਨੈਸ ਇੰਡਸਟਰੀ ਹੈ, ਉਸ ਨੂੰ ਇੰਨਾ ਕਮਰਸ਼ੀਅਲਾਈਜ਼ ਕਰਤਾ, ਲੋਕ ਕਨਫਿਊਜ਼ ਕਰਤੇ ਕਿ ਉਹ ਫਿਟ ਰਹਿਣ ਲਈ ਕਰਨ ਤੇ ਕੀ ਕਰਨ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਹਰ ਬੰਦੇ ਦੀ ਇੱਕ ਆਪਣੀ ਸੋਚ ਹੈ। ਲੇਕਿਨ ਜੋ ਸਭ ਤੋਂ ਇੱਕੋ ਜੋ ਅਗਰ ਸਾਰੀ ਲਾਈਫ 'ਚ ਫਿਟ ਰਹਿਣਾ ਚਾਹੁੰਦੇ ਨੇ ਤਾਂ ਸਭ ਤੋਂ ਆਸਾਨ ਤਰੀਕੇ ਐਕਸਰਸਾਈਜ਼ ਦੇ ਲੱਭੋ। ਖੁਰਾਕ ਉਹ ਖਾਓ ਜਿਹੜੀ ਤੁਹਾਡੇ ਕੋਲ ਅਵੇਲੇਬਲ ਹੈ। ਕੋਈ ਡਾਈਟ ਪਲਾਨ ਫੋਲੋ ਨਹੀਂ ਕਰਨਾ ਚਾਹੀਦਾ ਜੇ ਤੁਹਾਡੀ ਕੋਈ ਪ੍ਰੋਫੈਸ਼ਨਲ ਅਪਰੋਚ ਨਹੀਂ ਹੈਗੀ ਤਾਂ ਤੁਸੀਂ ਜੋ ਤੁਹਾਡੇ ਘਰੇ ਖਾਣਾ ਹੈਗਾ ਉਹਨੂੰ ਖਾਣੇ ਨੂੰ ਖਾਓ। ਪੇਟ ਦੀ ਐਕਸਰਸਾਈਜ਼ ਕਰੋ, ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰੋ। ਜਿਸ ਵੀ Gym 'ਚ ਜਾਂਦੇ ਹੋ, ਕੋਈ ਵੀ ਟ੍ਰੇਨਰ ਹੈ, ਕੋਈ ਵੀ ਕੋਚ ਨੇ ਤੁਹਾਡੇ, ਉਹਨਾਂ ਨਾਲ ਡਿਸਕਸ ਕਰੋ ਆਪਣੀ ਬਾਡੀ ਤੇ ਆਪਣੇ ਸਿਸਟਮ ਦੇ ਬਾਰੇ, ਤਾਂ ਉਹਨਾਂ ਨੂੰ ਕਹੋ ਕਿ ਵੀ ਅਸੀਂ ਜਲਦਬਾਜ਼ੀ ਦੇ ਚੱਕਰ 'ਚ ਨਹੀਂ ਪੈਣਾ, ਜਦ ਤੱਕ ਸਾਡੀ ਲਾਈਫ ਹੈ ਅਸੀਂ ਉਦੋਂ ਤੱਕ ਖਾਣਾ ਖਾ ਕੇ ਫਿਟਨੈਸ ਦਾ ਇੰਜੋਏ ਕਰਨਾ ਚਾਹੁੰਦੇ ਹਾਂ। ਉਸ ਦੇ ਬਾਰੇ ਤਾਂ ਜ਼ਿਆਦਾ ਡਿਸਕਸ ਕਰਕੇ ਅਗਰ ਆਪਣੇ ਆਪ ਨੂੰ ਤੁਸੀਂ ਫਿਟ ਰੱਖੋਗੇ ਤਾਂ ਸਾਰੀ ਜ਼ਿੰਦਗੀ ਫਿਟਨੈਸ ਦਾ ਇੰਜੋਏ ਕਰੋਗੇ। ਅਦਰਵਾਈਜ਼ ਇੰਨੀਆਂ ਫੈਸਿਲਿਟੀਜ਼ ਹੋਣ ਦੇ ਬਾਵਜੂਦ ਵੀ ਤੁਸੀਂ ਮੈਂਟਲੀ ਵੀ ਸਟ੍ਰੈਸ 'ਚ ਰਹੋਗੇ ਔਰ ਫਿਜ਼ੀਕਲੀ ਵੀ ਸਟ੍ਰੈਸ 'ਚ ਰਹੋਗੇ ਔਰ ਸਭ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਫਿਟਨੈਸ ਦਾ ਇੰਜੋਏ ਨਹੀਂ ਕਰ ਸਕਦੇ।
ਤਜਿੰਦਰ ਜੀ, ਜਾਂਦੇ ਜਾਂਦੇ ਤੁਸੀਂ ਇਹ ਦੱਸੋ ਕਿ ਕਿਵੇਂ ਲੋਕ ਅਵੇਅਰ ਰਹਿਣ, ਤੁਸੀਂ ਉਹਨਾਂ ਨੂੰ ਅਵੇਅਰਨੈਸ ਬਾਰੇ ਥੋੜ੍ਹਾ ਦੱਸੋ ਤੇ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਇੱਕ ਹੁਣ ਮਿਸ਼ਨ ਸਿਹਤਮੰਦ ਪੰਜਾਬ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਅਸੀਂ, ਜਿਸ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਘਰ ਦਾ ਖਾਣਾ ਖਾਓ, ਸਿਹਤ ਅਤੇ ਪੈਸੇ ਦੋਨੋਂ ਬਚਾਓ, ਉਹ ਐਕਸਰਸਾਈਜ਼ ਕਰੋ ਜਿਹੜੀ ਆਸਾਨ ਹੈ ਔਰ ਉਹਨਾਂ ਐਸੇ ਟ੍ਰੇਨਰਸ ਤੋਂ ਬਚੋ ਜਿਹੜੇ ਤੁਹਾਡੀ ਸਿਹਤ ਨਾਲ ਖਿਲਵਾੜ ਕਰਕੇ ਖੁਦ ਪੈਸਾ ਕਮਾ ਰਹੇ ਤੇ ਤੁਹਾਡੀ ਸਿਹਤ ਖਰਾਬ ਕਰ ਰਹੇ ਹਨ। ਅਸੀਂ ਉਹ ਮਿਸ਼ਨ ਸਿਹਤਮੰਦ ਪੰਜਾਬ ਹੁਣੇ ਥੋੜ੍ਹੀ ਦੇਰ 'ਚ ਅਸੀਂ ਸਟਾਰਟ ਕਰਨ ਲੱਗੇ ਹਾਂ, ਜਿਸ ਦੇ ਵਿੱਚ ਅਸੀਂ ਕਾਲਜਸ 'ਚ ਜਾ ਕੇ, ਪਾਰਕ 'ਚ ਜਾ ਕੇ, ਸਕੂਲਾਂ 'ਚ ਜਾ ਕੇ, ਗੌਰਮੈਂਟ ਆਫਿਸ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ, ਦੱਸਾਂਗੇ ਕਿ ਤੁਸੀਂ ਅਗਰ ਫਿਟ ਰਹਿਣਾ ਤਾਂ ਉਹਦੇ ਆਸਾਨ ਤਰੀਕੇ ਕੀ ਨੇ ਔਰ ਕਿਹੜੀਆਂ ਚੀਜ਼ਾਂ ਤੋਂ ਬਚ ਕੇ ਤੁਸੀਂ ਆਪਣੇ ਆਪ ਨੂੰ ਸਾਰੀ ਜ਼ਿੰਦਗੀ ਫਿਟਨੈਸ ਦਾ ਇੰਜੋਏ ਕਰ ਸਕਦੇ ਹੋ ਔਰ ਸਾਰੀ ਜ਼ਿੰਦਗੀ ਫਿਟ ਰਹਿ ਕੇ ਆਪਣੀ ਬਿਮਾਰੀਆਂ ਤੋਂ ਦੂਰ ਕਿਵੇਂ ਰਹਿ ਸਕਦੇ ਹੋ ਔਰ ਆਪਣੀ ਫਿਟਨੈਸ ਦਾ ਕਿੱਦਾਂ ਇੰਜੋਏ ਕਰ ਸਕਦੇ ਹੋ।
ਇਹ ਸਨ ਤਜਿੰਦਰ ਸਿੰਘ ਬੌਬੀ, ਜਿਹੜੇ ਫਿਟਨੈਸ ਟ੍ਰੇਨਰ ਨੇ, ਮੋਟੀਵੇਸ਼ਨਲ ਸਪੀਕਰ ਨੇ। ਅਗਲੀ ਵੀਡੀਓ ਦੇ ਵਿੱਚ ਇਹਨਾਂ ਦੇ ਨਾਲ ਗੱਲ ਕਰਾਂਗੇ ਕਿ ਸਟ੍ਰੈਸ ਤੋਂ ਕਿਵੇਂ ਬਚਿਆ ਜਾਵੇ, ਕਿਉਂਕਿ ਇਹ ਸਟ੍ਰੈਸ ਦੇ ਸੰਬੰਧ ਵਿੱਚ ਵੀ ਮੋਟੀਵੇਸ਼ਨਲ ਲੈਕਚਰ ਲੈਂਦੇ ਨੇ ਤੇ ਇਹਨਾਂ ਨੇ ਅੱਜ ਦੱਸਿਆ ਕਿ ਬਹੁਤੇ ਜਿਹੜੇ Gym ਤੇ Health ਕਲੱਬ ਨੇ, ਇਹ ਲੋਕਾਂ ਦੀ ਸਿਹਤ ਖਰਾਬ ਕਰ ਰਹੇ ਨੇ। ਨਾਲੋਂ ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਖਾਣ ਪੀਣ ਤੇ ਜ਼ਿਆਦਾ ਪਰਹੇਜ਼ ਕਰਨ ਦੀ ਥਾਂ ਤੇ ਆਪਣੀ ਬਾਡੀ ਨੂੰ ਇਸ ਢੰਗ ਦਾ ਬਣਾਓ ਕਿ ਕੁਝ ਵੀ ਖਾਓ ਤਾਂ ਉਹ ਹਜ਼ਮ ਹੋ ਜਾਵੇ। ਅਗਲੀ ਵੀਡੀਓ ਦੇ ਵਿੱਚ ਫਿਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤੁਹਾਡੇ ਰੂਬਰੂ ਕਰਾਂਗੇ। ਤਦ ਤੱਕ ਲਈ ਮੈਨੂੰ ਤੇ ਤਜਿੰਦਰ ਸਿੰਘ ਬਾਵੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।